ਸਮਾਣਾ ਸਦਰ ਪੁਲਿਸ ਨੂੰ ਸੂਚਨਾ ਮਿਲੀ ਹੈ ਕਿ ਕਕਰਾਲਾ ਭਾਈਕਾ ਦੇ ਵਿੱਚ ਜਿਹੜੀ ਅਨਾਜ ਮੰਡੀ ਹੈ, ਉੱਥੇ ਨੌਜਵਾਨਾਂ ਦੇ ਗਰੁੱਪ ਦੇ ਵਿੱਚ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਸੂਚਨਾ ਮਿਲਣ ਤੇ ਜਿਹੜਾ ਇੱਕ ਜ਼ਖਮੀ ਵਿਅਕਤੀ ਸੀ ਗੁਰਪੇਜ ਸਿੰਘ, ਜੋ ਕਿ ਪਟਿਆਲਾ ਕੇ ਰਜਿੰਦਰਾ ਹਸਪਤਾਲ 'ਚ ਜੇਰੇ ਇਲਾਜ ਸੀ, ਉਸਕੇ ਬਿਆਨ ਦਰਜ ਕੀਤੇ ਹੈ ਔਰ ਉਸ ਦੇ ਬਿਆਨਾਂ ਦੇ ਆਧਾਰ ਤੇ ਸਦਰ ਪੁਲਿਸ ਸਮਾਣਾ ਵੱਲੋਂ ਚਾਰ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹ ਕਥਿਤ ਜਿਹੜੇ ਹੈ ਜੇ ਜਿਹੜੇ ਆਰੋਪੀ ਹੈ, ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਇਸ ਦਾ ਕਾਰਨ ਪੁਲਿਸ ਅਧਿਕਾਰੀ ਜਿਹੜੇ ਸਦਰ ਸਮਾਣਾ ਹੈ ਅਜੇ ਕੁਮਾਰ ਪਰੋਚਾ ਵੱਲੋਂ ਦੱਸਿਆ ਗਿਆ ਕਿ ਇਹਨਾਂ ਦਾ ਕੋਈ ਪਹਿਲਾਂ ਕੋਈ ਆਪਸੀ ਕੋਈ ਗੱਲਬਾਤ ਹੈ ਔਰ ਇਹਨਾਂ ਨੇ ਕਿਸੇ ਫੋਨ ਤੇ ਵੀ ਇਹਨਾਂ ਦਾ ਆਪਸੀ ਤਕਰਾਰ ਜ਼ਿਆਦਾ ਵਧ ਗਿਆ ਔਰ ਉਸਕੇ ਬਾਅਦ ਇਹ ਫਾਇਰਿੰਗ ਕਕਰਾਲਾ ਪਿੰਡ ਦੇ ਅਨਾਜ ਮੰਡੀ ਕੇ ਨਜ਼ਦੀਕ ਹੋਈ ਹੈ। ਕਥਿਤ ਆਰੋਪੀਆਂ ਨੂੰ ਅਜੇ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ।
ਇਹ ਕੱਲ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗੁਰਭੇਜ ਨਾਂ ਦਾ ਵਿਅਕਤੀ ਹੈ, ਉਹ gun shot ਲੱਗਣ ਕਰਕੇ ਰਜਿੰਦਰਾ ਹਸਪੀਟਲ ਦਾਖਲ ਹੈ। ਉਸ ਤੋਂ ਬਾਅਦ ਤੁਰੰਤ ਅਸੀਂ ਆਈਓ ਨੂੰ ਉੱਥੇ ਭੇਜਿਆ ਤਾਂ ਉਹਨੇ ਆਪਣੇ ਬਿਆਨ ਵਿੱਚ ਚਾਰ ਬੰਦਿਆਂ ਦਾ ਬਾਈ ਨੇਮ ਤੇ ਪੰਜ ਬ- ਪੰਜ ਛੇ ਬੰਦੇ ਉਹਨੇ ਅਨਨੋਨ ਲਿਖਾਇਆ ਵੀ ਉਹਨਾਂ ਨੇ ਉੱਤੇ ਤੇ ਫਾਇਰਿੰਗ ਕੀਤੀ ਤੇ ਉਹਦੇ ਪੈਰ ਤੇ ਸ਼ਿਨ ਏਰੀਏ ਦੇ ਵਿੱਚ ਗੋਲੀ ਵੱਜੀ ਹੈ, ਜੋ ਜੇਰੇ ਇਲਾਜ ਹੈ। ਉਹਦੀ ਸਟੇਟਮੈਂਟ ਲਿਖ ਕੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਛਿਆਲੀ ਪੱਚੀ ਅੱਠ 'ਚ ਦਰਜ ਕਰ ਲਿਆ। ਉਹਦੀ ਤਫਤੀਸ਼ ਅਜੇ ਜਾਰੀ ਹੈ। ਫਿਲਹਾਲ ਉਹਨੇ ਦੱਸਿਆ ਕਿ ਉਹ ਉਹਦੀ ਕਿਸੇ ਰਿਸ਼ਤੇਦਾਰ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਨਾਂ ਦੀ ਫੋਨ ਤੇ ਵੀ ਤੂ ਤੂ ਮੈਂ ਮੈਂ ਹੋਈ ਸੀ।
ਅਜੇ ਕੋਈ ਅਰੈਸਟ ਹੋਇਆ ਇਸ ਦੇ ਵਿੱਚ?
ਨਹੀਂ ਜੀ, ਅਜੇ ਤੱਕ ਕੋਈ ਅਰੈਸਟ ਨਹੀਂ। ਰਜਿੰਦਰਾ ਹਸਪਤਾਲ ਤੇ ਠੀਕ ਹੈ, ਸਟੇਬਲ ਕੰਡੀਸ਼ਨ 'ਚ।
ਠੀਕ ਇੱਕ ਹੀ ਇੱਕ ਹੀ ਬੰਦਾ ਜ਼ਖਮੀ ਹੋਇਆ ਹੈ?
ਹਾਂਜੀ ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.